ਇੰਪੋਰਟੈਂਟ ਸੜਕ ਜਿਹੜੀ ਕਿ ਜਰਗ ਤੋਂ ਭੁਰਥਲਾ ਮੰਡੇਰ ਤੱਕ ਤਕਰੀਬਨ ਇਹ ਸੱਤ ਕਿਲੋਮੀਟਰ, ਸੱਠ ਸਾਢੇ ਸੱਤ ਕਿਲੋਮੀਟਰ ਦੀ ਸੜਕ ਪੈਂਦੀ ਹੈ, ਅ, ਜਿਹਦੇ ਵਿੱਚ ਕਿਲੋਮੀਟਰ ਦਾ ਏਰੀਆ ਅਮਰਗੜ੍ਹ ਦੇ ਵਿੱਚ ਪੈਂਦਾ, ਬਾਕੀ ਸਾਰੀ ਜਿਹੜੀ ਸੜਕ ਆ ਇਹ ਸਾਡੇ ਪੈਲ ਹਲਕੇ ਦੀ ਬਹੁਤ ਇੰਪੋਰਟੈਂਟ ਸੜਕ ਹੈ। ਇਹ ਅ, ਅਸੀਂ ਇਹ ਦਸ ਫੁੱਟ ਤੋਂ ਅਠਾਰਾਂ ਫੁੱਟ ਕਰਨ ਜਾ ਰਹੇ ਹਾਂ। ਬਹੁਤ ਵੱਡੀ ਗੱਲ ਆ, ਕਿਉਂਕਿ ਇੱਥੇ ਅ, ਸਾਰੇ ਨਗਰ ਵਾਸੀ ਇੱਥੇ ਖੜ੍ਹੇ ਆ ਜਰਗ ਦੇ। ਅ, ਜਦੋਂ ਵੀ ਗੱਲ ਕਰਦੇ ਸੀ, ਇੱਥੇ ਇੱਕ ਬਹੁਤ ਵੱਡਾ ਰੋਸ਼ਨੀਆਂ ਦਾ ਮੇਲਾ ਲੱਗਦਾ, ਜਰਗ ਦਾ ਮੇਲਾ ਲੱਗਦਾ, ਉਦੋਂ ਅ, ਇੱਥੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਸੀ। ਸਾਰੇ ਪ੍ਰਤੱਖਦਰਸ਼ੀ ਗਵਾਹ ਨੇ ਇਸ ਗੱਲ ਦੇ, ਔਰ ਇਹ ਵਾਰ-ਵਾਰ ਇਸ ਗੱਲ ਦਾ ਮੰਗ ਕਰਦੇ ਸੀ ਕਿ ਇਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਮੇਲਾ ਲੱਗਦਾ ਤੇ ਇਹ ਜਿਹੜੀ ਸੜਕ ਆ ਇਹ ਚੌੜੀ ਹੋਣੀ ਚਾਹੀਦੀ ਆ। ਬੜੇ ਲੰਬੇ ਸਮੇਂ ਤੋਂ ਅਸੀਂ ਇਹਦੇ ਲਈ ਕੋਰਸਪੋਂਡੈਂਸ ਕਰ ਰਹੇ ਸੀ ਤੇ ਤਾਂ ਕਿ ਜਿਹੜੀਆਂ ਸੜਕਾਂ ਨੇ ਇਹਨੂੰ ਠੀਕ ਕੀਤਾ ਜਾਵੇ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਉਹਨਾਂ ਵੱਲੋਂ ਥਾਪੜੇ ਦੇ ਨਾਲ ਅੱਜ ਸਾਡੇ ਜਿਹੜੇ ਮੰਤਰੀ ਨੇ ਪੀ ਡਬਲਿਊ ਡੀ ਹਰਭਜਨ ਸਿੰਘ ਜੀ, ਉਹਨਾਂ ਵੱਲੋਂ ਅ, ਦਿੱਤੇ ਫੰਡ ਕਰਕੇ ਇਹ ਚਾਰ ਕਰੋੜ ਰੁਪਏ ਦੀ ਤਕਰੀਬਨ ਲਾਗਤ ਆਉਣੀ ਆ ਇਸ ਸੜਕ ਦੇ ਵਿੱਚ, ਜਿਹੜੀ ਕਿ ਬਣ ਕੇ ਵਧੀਆ ਬਣ ਕੇ ਤਿਆਰ ਹੋਣੀ ਆ। ਤੇ ਇਲਾਕਾ ਵਾਸੀ ਖੜੇ ਆ, ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਇਸ ਗੱਲ ਦੀ ਆਪ ਵੀ ਇਨਸਪੈਕਸ਼ਨ ਕਰਨ ਕਿ ਜਿਹੜੀ ਸੜਕ ਆ ਉਹ ਵਧੀਆ ਤਰੀਕੇ ਨਾਲ ਬਣੇ। ਤੇ ਦੂਜੇ ਜਿੰਨੇ ਵੀ ਮੇਰੇ ਇੱਥੋਂ ਦੇ ਅਧਿਕਾਰੀ ਨੇ ਪੀ ਡਬਲਿਊ ਡੀ ਦੇ, ਅ, ਉਹਨਾਂ ਦਾ ਆਪਸੀ ਕੋਆਰਡੀਨੇਸ਼ਨ ਸਾਡਾ ਬਹੁਤ ਵਧੀਆ, ਔਰ ਇਹ ਕੋਆਰਡੀਨੇਸ਼ਨ ਦੀ ਵਜ੍ਹਾ ਨਾਲ ਹੀ ਸਾਡੇ ਪੈਲ ਹਲਕੇ ਦੇ ਵਿੱਚ ਹੁਣ ਤੱਕ ਤਕਰੀਬਨ ਸਤਾਈ ਸੜਕਾਂ ਜਿਹੜੀਆਂ ਨੇ ਉਹ ਬਣ ਕੇ ਤਿਆਰ ਹੋ ਗਈਆਂ ਨੇ। ਜਿੱਦਣ ਮੈਂ ਐਮਐਲਏ ਬਣਿਆ, ਸਾਡੇ ਪੈਲ ਹਲਕੇ ਦੇ ਵਿੱਚ ਸਾਰੇ ਗਵਾਹ ਨੇ ਇਸ ਗੱਲ ਦੇ ਕਿ ਕੋਈ ਇੱਕ ਵੀ ਸੜਕ ਮੈਨੂੰ ਵਿਰਾਸਤ ਦੇ ਵਿੱਚ ਨਹੀਂ ਮਿਲੀ। ਕੋਈ ਇੱਕ ਵੀ ਸੜਕ ਇਹ ਬੰਦਾ ਬਾਂਹ ਖੜੀ ਕਰਕੇ ਨਹੀਂ ਕਹਿ ਸਕਦਾ ਕਿ ਫਲਾਨੀ ਸੜਕ ਪੈਲ ਹਲਕੇ ਦੀ ਸਾਬਤੀ ਸੀ। ਚਾਹੇ ਤੁਸੀਂ ਇੱਧਰ ਬੀਜੇ ਪੈਲ ਵਾਲੀ ਸੜਕ ਲਾ ਲਓ, ਚਾਹੇ ਪੈਲ ਤੋਂ ਲੈ ਕੇ ਮਲੌਦ ਵਾਲੀ ਸੜਕ ਲਾ ਲਓ, ਚਾਹੇ ਉਧਰ ਰਾੜਾ ਸਾਹਿਬ ਤੋਂ ਸੂਏ ਦੇ ਨਾਲ ਨਾਲ ਤੁਸੀਂ ਮਲੌਦ ਵਾਲੀ ਸੜਕ ਲਾ ਲਓ, ਜਿੰਨੀਆਂ ਵੀ ਸੜਕਾਂ ਸੀ ਸਾਰੀਆਂ ਹੀ ਟੁੱਟੀਆਂ ਹੋਈਆਂ ਸੜਕਾਂ ਸੀ। ਅੱਜ ਅ, ਜਿਹੜੀ ਤੁਸੀਂ ਦੇਖੋ ਕਿ ਅ, ਦੋਰਾਹਾ ਜੀਟੀ ਰੋਡ ਤੋਂ ਲੈ ਕੇ ਜਿਹੜੀ ਵਾਇਆ ਰਾਮਪੁਰ ਕਟਾਣਾ ਸਾਹਿਬ ਸੜਕ ਜਾ ਰਹੀ ਹੈ, ਲੋਕ ਕਹਿੰਦੇ ਕਹਿੰਦੇ ਵੀ ਪੰਦਰਾਂ ਸਾਲ ਬਾਅਦ ਉਸ ਸੜਕ ਦੀ ਵਾਰੀ ਆਈ ਹੈ, ਉਹ ਸੜਕ ਵੀ ਅੱਜ ਅਠਾਰਾਂ ਫੁੱਟੀ ਹੋਣ ਜਾ ਰਹੀ ਹੈ। ਉਹਦੇ ਤੇ ਬੜੀ ਜ਼ੋਰ ਸ਼ੋਰ ਦੇ ਨਾਲ ਕੰਮ ਚੱਲ ਰਿਹਾ। ਬੀਜਾ ਪੈਲ ਵਾਲੀ ਸੜਕ ਲੋਕ ਕਹਿੰਦੇ ਸੀ ਵੀ ਪੰਦਰਾਂ ਵੀਹ ਸਾਲ, ਕਹਿੰਦੇ ਦਸ ਸਾਲ ਅਕਾਲੀਆਂ ਦੇ, ਪੰਜ ਸਾਲ ਕਾਂਗਰਸ ਦੇ, ਕਿਸੇ ਨੇ ਕਹਿੰਦੇ ਉੱਥੇ ਇੱਕ ਇੱਟ ਤੱਕ ਨਹੀਂ ਸੀ ਲਾਈ। ਅੱਜ ਜਦੋਂ ਮੈਂ ਐਮਐਲਏ ਬਣਿਆ, ਤੁਰੰਤ ਸਭ ਤੋਂ ਪਹਿਲਾਂ ਮੈਨੂੰ ਪੈਲ ਹਲਕੇ ਦੇ ਲੋਕ ਇਹੀ ਗੱਲ ਕਹਿੰਦੇ ਸੀ, ਕਹਿੰਦੇ ਵੀ ਜੇ ਤੁਸੀਂ ਬੀਜਾ ਪੈਲ ਵਾਲੀ ਸੜਕ ਬਣਾ ਦਿਓ ਤਾਂ ਮੰਨ ਲਓ ਤੁਸੀਂ ਤਰ ਗਏ ਤੇ ਤੁਹਾਨੂੰ ਦੁਬਾਰਾ ਵੋਟ ਮੰਗਣ ਦੀ ਲੋੜ ਹੀ ਨਹੀਂ।
ਅੱਜ ਕੱਲੀ ਬੀਜਾ ਪੈਲ ਵਾਲੀ ਸੜਕ ਨਹੀਂ, ਮੈਂ ਫੇਰ ਕਹਿ ਰਿਹਾ ਕਿ ਹਲਕੇ ਦੇ ਵਿੱਚ ਬੀਜੇ ਤੋਂ ਪੈਲ, ਪੈਲੇ ਤੋਂ ਰਾੜਾ, ਰਾੜੇ ਤੋਂ ਮਲੌਦ, ਪੈਲ ਤੋਂ ਜੱਲਾ, ਜੱਲੇ ਤੋਂ ਈਸੜੂ, ਮਟਾਰੀ ਤੋਂ ਸਿਆੜ, ਕੁੱਪ ਤੋਂ ਜੋਗੀ ਮਾਜਰਾ, ਸੀਹਾਂ ਦਾ ਤੋਂ ਜੋਗੀ ਪੀਰ, ਕੁੱਪ ਤੋਂ ਸੇਖਾ, ਧੌਲਖੁਰ ਤੋਂ ਗੋਸਲਾ, ਮਦਨੀਪੁਰ ਤੋਂ ਲਸਾੜਾ, ਕੁਲੀ ਖੁਰ ਤੋਂ ਚਾਪੜਾ, ਝੰਮੜ ਤੋਂ ਕਲਾੜ, ਸਿਆੜ ਤੋਂ ਭੀਖੀ, ਪੈਲ ਤੋਂ ਭਾਡੇਵਾਲ, ਭਾਡੇਵਾਲ ਤੋਂ ਮਲੌਦ, ਕੂਲੀ ਪਿੰਡ ਦੀ ਫਿਰਨੀ, ਲਸਾੜੇ ਤੋਂ ਸਿਓੜਾ, ਬੇਰਕਲਾਂ ਤੋਂ ਬੇਰਖੁਰਦ, ਬਿਲਾਸਪੁਰ ਤੋਂ ਲਾਪਰਾਂ, ਲਸਾੜੇ ਤੋਂ ਜਰਗੜੀ, ਫਿਰਨੀ ਤੋਂ ਬੇਰਕਲਾਂ, ਜੀਟੀ ਰੋਡ ਵਾਇਆ ਬਰਮਾਲੀਪੁਰ। ਤੇ ਇੱਕ ਹੋਰ ਜਿਹੜੀ ਬੜੀ ਇੰਪੋਰਟੈਂਟ ਸੜਕ ਮੈਂ ਤੁਹਾਨੂੰ ਹੋਰ ਦੱਸ ਦਿਆਂ ਕਿ ਜਿਹੜੀ ਸਾਡੀ ਭਾਡੇਵਾਲ ਪੁਲ ਤੋਂ ਲੈ ਕੇ ਇੱਧਰ ਮਲੇਰਕੋਟਲਾ ਰੋਡ ਦੇ ਨਾਲ ਲੱਗਦੀ ਆ ਜਰਗ ਦੇ ਵਿੱਚ, ਉਹ ਸੜਕ ਵੀ ਬੜੀ ਖੁਸ਼ਖਬਰੀ ਟਾਈਮ ਦੇ ਵਿੱਚ ਤੁਹਾਨੂੰ ਦੇਣ ਜਾ ਰਿਹਾ ਕਿ ਅਠਾਰਾਂ ਫੁੱਟੀ ਸੜਕ ਉਹ ਸਾਡੀ ਤਕਰੀਬਨ ਮਨਜ਼ੂਰ ਹੋ ਚੁੱਕੀ ਆ। ਉਹਦੀਆਂ ਥੋੜੀ ਬਹੁਤ ਫਾਰਮੈਲਿਟੀਆਂ ਨੇ ਜਿਹੜੀਆਂ ਉਹ ਰਹਿੰਦੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਵੀ ਅਸੀਂ ਪੂਰਾ ਕਰਾ ਕੇ ਉਹ ਅਸੀਂ ਬਣ ਕੇ ਵਧੀਆ ਤਿਆਰ ਹੋ ਜਾਏਗੀ। ਇੱਕ ਹੋਰ ਲੋਕਾਂ ਨੂੰ, ਸਾਡੇ ਇਲਾਕੇ ਨੂੰ ਬੜੀ ਖੁਸ਼ਖਬਰੀ ਦਿੰਦੇ ਆ ਕਿ ਦੋਰਾਹੇ ਤੋਂ ਲੈ ਕੇ ਜਿਹੜੀ ਪੈਲ ਵਾਲੀ ਸੜਕ ਆ ਵਾਇਆ ਕੱਦੋਂ, ਉਹ ਵਾਲੀ ਸੜਕ ਵੀ ਸਾਡੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਣੀ ਆ। ਉਹਦੇ ਵਿੱਚ ਵੀ ਸਾਡੇ ਟੈਂਡਰ ਦੀ ਜਿਹੜੀ ਪ੍ਰਕਿਰਿਆ ਅਸੀਂ ਸ਼ੁਰੂ ਕਰਾ ਲਈ, ਉਹ ਸੜਕ ਵੀ ਸਾਡੀ ਬਣ ਕੇ ਤਿਆਰ ਹੋ ਜਾਣੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਸੜਕਾਂ ਨੇ, ਕਿਉਂਕਿ ਤੁਸੀਂ ਦੇਖੋ ਕਿ ਇੱਕ ਹਲਕੇ ਨੂੰ ਤਕਰੀਬਨ ਫੰਡ ਮਿਲਦਾ ਹੁੰਦਾ, ਉਹ ਫੰਡ ਤੋਂ ਮੈਂ ਹੁਣ ਤੱਕ ਓਵਰ ਖਰਚ ਚੁੱਕਿਆ, ਪਰ ਫਿਰ ਵੀ ਸਾਡੀਆਂ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇ ਉਹ ਰਹਿੰਦੀਆਂ ਨੇ, ਜਿਵੇਂ ਕਿ ਮਲੌਦ ਤੋਂ ਲੈ ਕੇ ਸਾਡੇ ਉਧਰ ਦੌਦਾ ਨੂੰ ਜਾਂਦੀ ਆ, ਔਕਸੀ ਨੂੰ ਜਾਂਦੀ ਆ, ਦੁਧਾਲ ਨੂੰ ਜਾਂਦੀ ਆ, ਉਹ ਵਾਲੀ ਸੜਕ ਵੀ ਬੜੀ ਸਾਡੀ ਇੰਪੋਰਟੈਂਟ ਆ, ਜਾਂ ਸਾਡੀ ਰਾਜਗੜ੍ਹ ਵਾਲੀ ਸੜਕ ਵੀ ਬੜੀ ਇੰਪੋਰਟੈਂਟ ਆ, ਜਾਂ ਸਾਡੀ ਜਿਹੜੀ ਆ ਬਾਕੀ ਦੀਆਂ ਸੜਕਾਂ ਨੇ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਸੜਕਾਂ ਵਨ ਬਾਈ ਵਨ ਕਰਕੇ ਬਣ ਜਾਣੀਆਂ ਨੇ।